ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਇੱਕ ਵੱਡੀ ਰਾਹਤ ਜਿਹੜੀ ਹੈਗੀ ਆ ਲੋਕਾਂ ਨੂੰ ਮਿਲੀ ਹੈਗੀ ਆ, ਜਿਸ ਦੇ ਵਿੱਚ ਜੀ ਐਸ ਟੀ ਦਾ ਜਿਹੜਾ ਹੈਗਾ ਵਾ ਕਾਫੀ ਜਿਹੜੀ ਦਰ ਘਟਾਈ ਗਈ ਹੈਗੀ ਆ, ਜਿਸ ਦੇ ਵਿੱਚ two wheeler, four wheeler ਅਤੇ ਹੋਰ ਵੀ ਜਿਹੜੀਆਂ ਕਈ ਚੀਜ਼ਾਂ ਨੇ, ਉਹਨਾਂ ਤੇ ਰੇਟ ਘਟੇ ਨੇ। ਅੱਜ ਜਿਹੜਾ ਹੈਗਾ ਭਵਾਨੀ ਮੋਟਰ ਜਿਹੜੀ ਹੈਗੀ ਆ, ਉਹ ਉਹਦੇ ਓਨਰ ਨੇ ਜਿਹੜੇ, ਉਹਨਾਂ ਨਾਲ ਗੱਲ ਕਰਾਂਗੇ। ਬਜਾਜ ਬਜਾਜ ਦੀ ਏਜੰਸੀ ਆ। ਹਾਂਜੀ ਸਰ, ਕੀ ਨਾਮ ਜੀ?
ਹਾਂਜੀ, ਮੇਰਾ ਨਾਮ ਜੀ ਧੀਰੇ ਮਰਵਾਹਾ, ਭਵਾਨੀ ਮੋਟਰਸ ਨਕੋਦਰ ਬਜਾਜ ਤੋਂ। ਤੇ ਆਪਣਾ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਸਰਕਾਰ ਵੱਲੋਂ ਅਠਾਈ ਪਰਸੈਂਟ ਜੀ ਐਸ ਟੀ ਤੇ ਘਟਾਇਆ ਗਿਆ ਹੁਣ। ਅੱਗੇ ਅਠਾਈ ਪਰਸੈਂਟ ਸੀ, ਹੁਣ ਸਰਕਾਰ ਨੇ ਅਠਾਰਾਂ ਪਰਸੈਂਟ ਕਰਤਾ, ਸਿੱਧਾ ਹੀ ਦਸ ਪਰਸੈਂਟ ਦਾ ਫਾਇਦਾ ਆਮ ਜਨਤਾ ਨੂੰ ਕੀਤਾ। ਅੱਗੇ ਆਪਾਂ ਦੇਖਦੇ ਸੀ ਕਿ ਟੈਕਸ ਵਗੈਰਾ ਵਧਾਈ ਜਾਂਦੇ ਸੀ ਸਰਕਾਰ ਵੱਲੋਂ, ਪਰ ਐਤਕੀ ਜਿਹੜੇ ਆ ਟੈਕਸ ਘਟਵਾਇਆ ਗਿਆ ਆ। ਤੇ ਮੇਨ ਇਹ ਮੋਟਿਵ ਆ ਵੀ ਜਿੱਦਾਂ ਹੁਣ ਆਪਣਾ ਫੈਸਟੀਵਲ ਸੀਜ਼ਨ ਆ, ਨਵਰਾਤਰੇ ਸ਼ੁਰੂ ਆ, ਨਵਰਾਤਰੇ ਤੋਂ ਹੀ ਸਰਕਾਰ ਨੇ ਇਸ ਦੇ ਰੇਟ ਘਟਾਏ ਆ, ਜਿਸ ਨਾਲ ਲੋਕਾਂ 'ਚ ਇਹ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਲੋਕਾਂ ਨੇ ਪਹਿਲੋਂ ਹੀ ਫੈਸਟੀਵਲ ਸੀਜ਼ਨ ਤੇ ਸੋਚਿਆ ਹੁੰਦਾ ਕਿ ਨਵਰਾਤਰੇ, ਦੀਵਾਲੀ, ਦੁਸਹਿਰੇ ਦੇ ਕੋਲ ਜਾ ਕੇ ਅਸੀਂ ਬਾਈਕਸ ਵਗੈਰਾ ਜਾਂ ਕੋਈ ਵੀ ਆਪਣੀ ਪਰਚੇਜ਼ਿੰਗ ਕਰਾਂਗੇ। ਇਸ ਲਈ ਨਾਲ ਜੋ ਕੰਪਨੀ ਵੱਲੋਂ ਆਫਰ ਆ ਰਹੀ ਆ ਜਾਂ ਵਿਆਜ ਘੱਟ ਆ ਰਿਹਾ ਜਾਂ ਇੰਟਰਸਟ ਵਿੱਚ ਘੱਟ ਕੰਪਨੀ ਵੱਲੋਂ ਦਿੱਤਾ ਜਾ ਰਿਹਾ, ਉਹਦੇ ਨਾਲ ਨਾਲ ਜਿਹੜਾ ਸਰਕਾਰ ਨੇ ਦਸ ਪਰਸੈਂਟ ਘਟਾਇਆ, ਉਹਦੇ ਨਾਲ ਲੋਕਾਂ ਨੂੰ ਡਬਲ ਫਾਇਦਾ ਹੋ ਗਿਆ ਇਸ ਦੇ ਨਾਲ।
ਵੀਰੇ ਜੀ, ਗੱਲ ਕਰੀਏ ਟੂ ਵੀਲਰ ਦੇ, ਟੂ ਵੀਲਰ ਦੇ ਜਿਹੜੇ ਹੈਗੇ ਆ ਆਪਣੇ ਮੋਟਰਸਾਈਕਲ ਵਗੈਰਾ ਹੈਗੇ ਆ, ਇਹਨਾਂ ਦਾ ਕਿੰਨਾ ਕੁ ਰੇਟ ਦਾ ਫਰਕ ਪਿਆ ਹੈ?
ਟੂ ਵੀਲਰ ਦਾ ਜਿੱਦਾਂ ਜੀ ਅਲੱਗ-ਅਲੱਗ ਮਾਡਲ ਆਉਂਦੇ, ਇਹ 'ਚ ਅਲੱਗ-ਅਲੱਗ ਮਾਡਲ ਦੇ ਅਲੱਗ-ਅਲੱਗ, ਜਿੱਦਾਂ ਦਸ ਪਰਸੈਂਟ ਟੈਕਸ ਘਟਾਇਆ ਗਿਆ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ, ਉਸ ਹਿਸਾਬ ਨਾਲ ਜਿੰਨੀ ਕੁ ਕੀਮਤ ਉਹਦੀ ਬਣਦੀ ਆ ਬਾਈਕ ਦੀ, ਬੇਸ ਮਾਡਲ ਜਾਂ ਬੇਸਿਕ ਅਮਾਊਂਟ ਜਿੰਨੀ ਬਣਦੀ, ਉਸ ਹਿਸਾਬ ਨਾਲ ਦਸ ਪਰਸੈਂਟ ਹਰ ਬਾਈਕ 'ਚੋਂ ਘਟਾਇਆ ਗਿਆ। ਜੀ ਛੋਟੇ ਮਾਡਲ ਦੀ ਗੱਲ ਕਰੀਏ ਤਾਂ ਛੇ ਹਜ਼ਾਰ ਦੇ ਕਰੀਬ, ਤੇ ਵੱਡੇ ਮਾਡਲ ਜਿੱਦਾਂ ਹਾਈ ਐਂਡ ਬਾਈਕਸ ਆਉਂਦੇ ਆ, ਪਲਸਰ ਆਉਂਦੇ, ਸਪੋਰਟਸ ਬਾਈਕਸ ਆਉਂਦੇ ਆ, ਉਹਦੇ ਤੱਕ ਪੰਦਰਾਂ ਹਜ਼ਾਰ ਤੱਕ ਵੀ ਸਰਕਾਰ ਵੱਲੋਂ ਜਿਹੜੀ ਆ ਟੈਕਸ ਘਟਾਉਣ ਤੇ ਛੂਟ ਦਿੱਤੀ ਜਾ ਰਹੀ ਹੈ।
ਵੀਰੇ ਜੀ, ਜਿੱਦਾਂ ਅੱਗੇ ਫੈਸਟੀਵਲ ਹੁੰਦੇ ਸੀਗੇ, ਕਾਫੀ ਰੇਟ ਵੱਧਦੇ ਹੁੰਦੇ ਸੀਗੇ, ਦੇਖੇ ਜਾਂਦੇ ਸੀਗੇ, ਪਰ ਇਸ ਵਾਰ ਜਿਹੜਾ ਹੈਗਾ ਸਰਕਾਰ ਨੇ ਇੱਕ ਵੱਡੀ ਰਾਹਤ ਆਪਾਂ ਕਹਿ ਸਕਦੇ ਹਾਂ ਦਿੱਤੀ ਹੈ, ਕਿਸ ਤਰ੍ਹਾਂ ਦੇ?
ਬਿਲਕੁਲ, ਸਰਕਾਰ ਨੇ ਪਹਿਲਾਂ ਹੀ ਜਿੱਦਾਂ ਕਿ ਵਾਅਦਾ ਕੀਤਾ ਸੀ ਜਦੋਂ ਜੀ ਐਸ ਟੀ ਬਣਾਇਆ ਸੀ, ਜੀ ਐਸ ਟੀ ਲਾਗੂ ਕੀਤਾ ਸੀ ਕਿ ਵੀ ਸਮੇਂ-ਸਮੇਂ ਵਿੱਚ ਇੱਥੇ ਟੈਕਸ ਵਿੱਚ ਜਿਹੜਾ ਚੇਂਜਿਸ ਕੀਤੇ ਜਾਣਗੇ। ਇਹ ਵੀ ਸਰਕਾਰ ਨੇ ਨਾਲ ਦੱਸਿਆ ਸੀ ਕਿ ਇਕੱਲਾ ਵਧਾਇਆ ਹੀ ਨਹੀਂ ਜਾਊਗਾ ਟੈਕਸ, ਜੇ ਲੋੜ ਹੋਈ ਤਾਂ ਘਟਾਇਆ ਵੀ ਜਾ ਸਕਦਾ ਹੈ। ਸਭ ਤੋਂ ਮੇਨ ਗੱਲ ਜਿਹੜਾ ਅੱਜ ਚੱਲ ਰਿਹਾ ਅੱਜ ਕੱਲ੍ਹ ਵੀ ਸਰਕਾਰ ਆਪਣੇ ਇੰਡੀਆ ਨੂੰ ਜਿਹੜਾ ਆਤਮ ਨਿਰਭਰ ਬਣਾਉਣਾ ਚਾਹੁੰਦੀ ਹੈ। ਜਿੱਦਾਂ ਬਾਹਰਲੇ ਦੇਸ਼ਾਂ ਵਿੱਚ ਟੈਕਸ ਵੱਧ ਲਗਾਇਆ ਜਾ ਰਿਹਾ, ਜਿੱਦਾਂ ਕਿ ਤੁਸੀਂ ਜਾਣਦੇ ਟਰੰਪ ਨੇ ਧਮਕੀ ਦਿੱਤੀ ਸੀ ਸਰਕਾਰ ਨੂੰ ਵੀ ਅਸੀਂ ਟੈਕਸ ਵਧਾ ਦੇਣਾ, ਉਹਨੇ ਟੈਕਸ ਵਧਾਇਆ ਵੀ। ਇਸ ਕਰਕੇ ਸਰਕਾਰ ਆਪਣੇ ਅੰਦਰ ਜਿਹੜੇ ਇੰਡੀਅਨ ਪ੍ਰੋਡਕਟਸ ਆ ਉਹਨੂੰ ਵਧਾ ਕੇ, ਆਪਣੇ ਟੈਕਸ ਘਟਾ ਕੇ ਲੋਕਾਂ ਨੂੰ ਇਹਦਾ ਵੱਧ ਤੋਂ ਵੱਧ ਫਾਇਦਾ ਦੇਣਾ ਚਾਹੁੰਦੀ ਹੈ।
ਕੀ ਅਹ, ਕਿੰਨਾ ਕੁ ਫਰਕ ਪਿਆ ਕਸਟਮਰ ਦੇ ਵਿੱਚ, ਕਿੰਨਾ ਕੁ ਫਰਕ ਪਿਆ?
ਕਸਟਮਰ ਦਾ ਫਰਕ ਪਿਆ ਸੀ, ਜਿੱਦਾਂ ਕਸਟਮਰ ਪਹਿਲਾਂ ਹੀ ਰੁਕਿਆ ਹੋਇਆ ਸੀ ਵੀ ਆਪਾਂ ਫੈਸਟੀਵਲ ਤੇ ਬਾਈਕਸ ਖਰੀਦਾਂਗੇ, ਉਸ ਤੋਂ ਥੋੜ੍ਹੇ ਦਿਨ ਪਹਿਲਾਂ ਹੀ ਜਿੱਦਾਂ ਸੇਲ ਵਗੈਰਾ ਸਾਰਿਆਂ ਦੀ ਡਾਊਨ ਹੋ ਗਈ ਸੀ, ਕਿਉਂਕਿ ਕਸਟਮਰ ਨੂੰ ਪਤਾ ਸੀ ਕਿ ਇੱਕ ਤਾਂ ਫੈਸਟੀਵਲ ਤੇ ਲੈਣਾ, ਇੱਕ ਕਸਟਮਰ ਨੂੰ ਅਵੇਅਰਨੈਸ ਸੀ ਕਿ ਟੈਕਸ ਵੀ ਘਟ ਰਿਹਾ ਵਾ। ਸੋਸ਼ਲ ਮੀਡੀਆ ਥਰੂ ਜਾਂ ਤੁਹਾਡੀ ਨਿਊਜ਼ ਵਗੈਰਾ ਦੇ ਥਰੂ ਉਹਨਾਂ ਨੂੰ ਪਤਾ ਸੀ ਕਿ ਟੈਕਸ ਵਗੈਰਾ ਘਟ ਰਿਹਾ। ਇਸ ਕਰਕੇ ਹੁਣ ਜਿਹੜਾ ਕਸਟਮਰ ਲਗਾਤਾਰ ਇਨਕੁਆਇਰੀ ਕਰ ਰਿਹਾ ਤੇ ਹੋਪ ਆ ਕਿ ਵਧੀਆ ਸੀਜ਼ਨ ਇਹ ਲੱਗੂਗਾ। ਤੇ ਇਕੱਲਾ ਟੂ ਵੀਲਰ ਦਾ ਜਾਂ ਫੋਰ ਵੀਲਰ ਦਾ ਨਹੀਂ, ਸਾਰੀਆਂ ਚੀਜ਼ਾਂ 'ਚ ਸਰਕਾਰ ਨੇ ਜਿਹੜਾ ਇਹਦਾ ਟੈਕਸ ਘਟਾਇਆ ਵਾ।
ਲੋਕਾਂ ਦੇ ਫੋਨ ਵਗੈਰਾ ਵੀ ਆਣੇ ਸ਼ੁਰੂ ਹੋ ਗਏ ਹੋਣੇ ਆ?
ਬਿਲਕੁਲ, ਇਨਕੁਆਇਰੀ ਲਗਾਤਾਰ ਆ ਰਹੀ ਹੈ, ਲੋਕੀ ਕੰਟੈਕਟ ਕਰ ਰਹੇ ਆ ਤੇ ਵੱਧ ਤੋਂ ਵੱਧ ਲੋਕੀ ਇਸ ਚੀਜ਼ ਦਾ ਫਾਇਦਾ ਉਠਾਉਣਾ ਚਾਹੁੰਦੇ, ਕਿਉਂਕਿ ਲੋਕਾਂ ਨੂੰ ਪਤਾ ਵੀ ਟੈਕਸ ਘਟਿਆ ਆ, ਵੀ ਇਹਦਾ ਜਿੰਨਾ ਕੁ ਫਾਇਦਾ ਹੋ ਸਕੇ ਵੱਧ ਤੋਂ ਵੱਧ ਉਠਾਇਆ ਜਾ ਸਕੇ। ਜਿਹੜੇ ਕਸਟਮਰ ਬਾਈਕ ਲੈਣੀ ਸੀ ਜਾਂ ਕੋਈ ਵੀ ਚੀਜ਼ ਪਰਚੇਸ ਕਰਨੀ ਸੀ, ਉਹਨਾਂ ਨੇ ਤਾਂ ਲੈਣੀ ਹੈ। ਜਿਹੜੇ ਕਨਫਿਊਜ਼ ਸੀ ਕਿ ਹਜੇ ਲਈਏ ਕਿ ਰੋਕ ਕੇ ਲਈਏ, ਉਹਨਾਂ ਲਈ ਇਹ ਬਹੁਤ ਵਧੀਆ ਮੌਕਾ ਆ ਤੇ ਉਹ ਵੀ ਹੁਣ ਜਿਹੜੇ ਆਪਣੀ ਪਰਚੇਜ਼ਿੰਗ ਕਰਨੀ ਸ਼ੁਰੂ ਕਰ ਰਹੇ।
ਇਹ ਸਨ ਧੀਰਜ ਜੀ, ਕਿਉਂਕਿ ਇਹ ਲਗਾਤਾਰ ਜਿਹੜਾ ਹੈਗਾ ਵਾ ਪਹਿਲਾਂ ਜਿਹੜੇ ਟੈਕਸ ਵੱਧਦੇ ਹੀ ਹੁੰਦੇ ਸਨ, ਚਾਹੇ ਕੋਈ ਫੈਸਟੀਵਲ ਹੁੰਦਾ ਸੀ ਤਾਂ ਉਦੋਂ ਰੇਟ ਕਾਫੀ ਜਿਹੜੇ ਹੈਗੇ ਹੈਵੀ ਹੋ ਜਾਂਦੇ ਸੀਗੇ, ਹਾਈ ਜਿਹੜੇ ਰੇਟਾਂ ਕਾਰਨ ਜਿਹੜਾ ਲੋਕਾਂ ਨੂੰ ਚੀਜ਼ਾਂ ਖਰੀਦਣੀਆਂ ਬੜੀਆਂ ਮੁਸ਼ਕਲ ਹੋ ਜਾਂਦੀਆਂ ਸੀ। ਪਰ ਇਸ ਵਾਰ ਜਿਹੜਾ ਹੈਗਾ ਵਾ ਕੇਂਦਰ ਸਰਕਾਰ ਵੱਲੋਂ ਜਿਹੜਾ ਹੈਗਾ ਵਾ ਇੱਕ ਵੱਡੀ ਰਾਹਤ ਜਿਹੜੀ ਲੋਕਾਂ ਨੂੰ ਆਪਾਂ ਕਹਿ ਸਕਦੇ ਹਾਂ ਦਿੱਤੀ ਗਈ ਹੈਗੀ ਆ, ਜਿਸ ਦੇ ਵਿੱਚ ਜੀ ਐਸ ਟੀ ਦੇ ਜਿਹੜੀ ਹੈਗੀਆਂ ਦਰਾਂ ਕਾਫੀ ਘਟਾਈਆਂ ਗਈਆਂ, ਜਿਸ ਕਰਕੇ ਅੱਜ two wheeler ਦਾ ਕਾਫੀ ਰੇਟ ਘਟਿਆ ਹੈਗਾ ਵਾ। ਹੋਰ ਵੀ ਕਈ ਚੀਜ਼ਾਂ ਦੇ ਜਿਹੜੇ ਰੇਟ ਘਟਣ ਦੇ ਕਾਰਨ ਜਿਹੜਾ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।